ਧੂਰੀ ਸ਼ਹਿਰ ਦੇ ਮੇਨ ਬਾਜ਼ਾਰ ਵਿੱਚ ਉਸ ਵੇਲੇ ਹੜਕੰਪ ਮਚ ਗਿਆ, ਜਦੋਂ ਇੱਕ ਮਸ਼ਹੂਰ ਕੱਪੜੇ ਦੀ ਦੁਕਾਨ ਤੇ ਚੋਰੀ ਦੀ ਵਾਰਦਾਤ ਸਾਹਮਣੇ ਆਈ। ਚੋਰ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਦਾਖਲ ਹੋਏ ਅਤੇ ਕੀਮਤੀ ਸਮਾਨ, ਨਕਦੀ ਲੈ ਕੇ ਫਰਾਰ ਹੋ ਗਏ। ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਪੁਲਿਸ ਹੁਣ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ।
ਕਿੰਨੇ ਵਜੇ ਦਾ ਵਾਕਾ ਇਹ, ਕਿੰਨਾ ਕੁ ਨੁਕਸਾਨ ਹੋ ਚੁੱਕਿਆ?
ਇਹ ਸਵੇਰ ਦਾ ਵਕਤ ਹੈ ਜੀ, ਤਕਰੀਬਨ ਤਿੰਨ ਤਿੰਨ ਕੁ ਵਜੇ ਦਾ। ਸਾਨੂੰ ਸਾਢੇ ਕੁ ਤਿੰਨ ਪਤਾ ਲੱਗਿਆ ਅਤੇ ਅਸੀਂ ਆ ਕੇ ਜਦ ਦੇਖਿਆ, ਸ਼ਟਰ ਪੱਟਿਆ ਹੋਇਆ ਸੀਗਾ, ਅੰਦਰੋਂ ਗੱਲੇ ਤੋੜੇ ਹੋਏ ਸੀਗੇ ਅਤੇ ਗੱਲਿਆਂ 'ਚੋਂ ਮੇਰੀ ਪੇਮੈਂਟ ਖਤਮ ਖਰਾਬ ਹੋ ਸੀ, ਗਾਇਬ ਹੋਈ ਸੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਜੀ ਵੀ ਬ- ਜਲਦੀ ਤੋਂ ਜਲਦੀ ਇਹ 'ਤੇ ਕਾਰਵਾਈ ਕਰੀ ਜਾਵੇ। ਬੰਦਿਆਂ ਦੀ ਸ਼ਕਲ ਦਿਖ ਰਹੀ ਹੈ, ਠੀਕ ਹੈ ਨਾ, ਅਤੇ ਲੋਕਲ ਹੀ ਬੰਦੇ ਨੇ, ਇੱਕ ਸੌ ਇੱਕ ਪਰਸੈਂਟ ਤੁਰ ਕੇ ਆਏ ਨੇ, ਤੁਰ ਕੇ ਗਏ ਨੇ, ਕੋਈ ਵਹੀਕਲ 'ਤੇ ਨਹੀਂ ਆਏ ਵੀ ਆਪਾਂ ਬਾਹਰਲਾ ਬੰਦਾ ਸੋਚਦੇ ਹਾਂ।
ਹਾਂ,
ਮੇਰੀ ਦੁਕਾਨ ਦਾ ਲਿਫਾਫਾ ਵੀ ਲੈ ਕੇ ਗਏ ਨੇ ਬਕਾਇਦਾ। ਇਹਨਾਂ ਨੂੰ ਬਹੁਤ ਵੱਡਾ ਇੱਕ ਸਬੂਤ ਹੈ, ਹੱਥ 'ਚ ਲਿਫਾਫਾ ਜਦ ਏ ਕੇ ਕਲੈਕਸ਼ਨ ਦਾ ਫੜਿਆ ਹੋਇਆ ਲਾਲ ਰੰਗ ਦਾ, ਤਾਂ ਇਹ ਕੋਈ ਵੀ ਕੈਮਰਾ ਟਰੇਸ ਕਰਕੇ।
ਕਿਤੋਂ ਵੀ ਟਰੈਕ ਕਰ ਸਕਦੇ ਹਾਂ। ਸਰ, ਮੰਗ ਕੀ ਸਾਨੂੰ, ਮੈਂ ਸ- ਮੈਂ ਤਾਂ ਇਹ ਪੁੱਛਣਾ ਚਾਹ ਰਹੀ ਹਾਂ ਵੀ ਸਿਕਿਉਰਿਟੀ ਕੀ ਹੈ ਸਾਡੇ ਸ਼ਹਿਰ ਦੀ? ਵਿੱਚ ਮੇਨ ਚੌਂਕ ਹੈ, ਜਿਸ ਚੌਂਕ ਦੇ ਉੱਤੇ ਹਰ ਟਾਈਮ ਆਵਾਜਾਈ ਚੱਲ ਰਹੀ ਹੈ, ਬੜੇ ਆਰਾਮ ਨਾਲ ਚੋਰ ਮਸਤੀ ਕਰਦਾ ਆ ਰਿਹਾ, ਵਾਕ ਕਰਦਾ, ਚੋਰੀ ਕਰਕੇ ਵਾਕ ਕਰਦਾ ਹੀ ਜਾ ਰਿਹਾ। ਕੋਈ ਡਰ ਭੌ ਹੀ ਨਹੀਂ ਹੈਗਾ ਲੋਕਾਂ ਨੂੰ ਵੀ ਸਾਨੂੰ ਕਿਸੇ ਨੇ ਰੋਕ ਲਿਆ, ਪੁੱਛ ਲਿਆ। ਸ਼ਟਰ ਪੱਟ ਕੇ ਚੋਰੀ ਕਰਕੇ ਤੁਰ ਕੇ ਚਲੇ ਗਏ। ਕਿਸੇ ਉਂਝ ਤਾਂ ਸਾਰੀ ਪੈਟਰੋਲਿੰਗ ਚੱਲ ਰਹੀ ਹੈ, ਸਾਰੀ ਰਾਤ ਸਾਡੇ ਦੋ ਮੋਟਰਸਾਈਕਲ ਘੁੰਮ ਰਹੇ ਨੇ, ਪਰ ਪੈਟਰੋਲਿੰਗ ਵਾਲਿਆਂ ਨੂੰ ਪਤਾ ਕਿਉਂ ਨਹੀਂ ਲੱਗ ਰਿਹਾ ਫਿਰ ਵੀ ਹੋ ਕੀ ਰਿਹਾ ਸ਼ਹਿਰ ਦੇ ਵਿੱਚ? ਜੇ ਮੇਨ ਬਾਜ਼ਾਰ 'ਚ, ਮੇਨ ਚੌਂਕ 'ਚ ਆਹ ਹਾਲ ਹੈ, ਮੈਨੂੰ ਇਹ ਦੱਸੋ ਮੁਹੱਲਿਆਂ 'ਚ ਕੀ ਹੁੰਦਾ ਹੋਊਗਾ? ਮੁਹੱਲੇ ਵਾਲੇ ਜ਼ਰੂਰੀ ਤਾਂ ਨਹੀਂ ਹੈਗਾ ਵੀ ਹਰ ਕੋਈ ਕੰਪਲੇਂਟ ਕਰੂਗਾ, ਹਰ ਕੋਈ ਦੱਸੂ ਸਾਡੇ ਨਾਲ ਕੀ ਹੋ ਰਿਹਾ। ਇਹੀ ਮੰਗ ਹੈ ਵੀ ਇਹਨਾਂ ਨੂੰ, ਜਦ ਲੋਕਲ ਬੰਦੇ ਤੁਰ ਕੇ ਆ ਰਹੇ, ਇਹਨਾਂ ਨੂੰ ਫੜੋ, ਇਹਨਾਂ ਨੂੰ ਟਰੈਕ ਕਰੋ ਵੀ ਇਹ ਬੰਦੇ ਕੌਣ ਨੇ।